ਇੱਕ 20 ਤਰੀਕ ਨੂੰ ਜਸਮੀਨ ਦੇ ਇੱਕ ਤੁਸੂਲਪੁਰ ਨਹਿਰਾ ਦੇ ਉੱਤੇ ਇੱਕ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਜ ਜਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਤਰੂ ਸੋਨੀ ਸਾਹਿਬ ਦੀ ਨਿਗਰਾਨੀ ਹੇਠ ਐਸਐਚਓ ਗਜਨ ਸਿੰਘ ਐਸਐਚਓ ਸਦਰਦੀ ਨਿਗਰਾਨੀ ਅਧੀਨ ਟੀਮਾਂ ਬਣਾਈਆਂ ਗਈਆਂ ਜੋ ਕਿ ਦੋਸ਼ੀ ਨੂੰ ਇਨਾਂ ਨੇ ਕੱਲ ਗ੍ਰਿਫਤਾਰ ਗ੍ਰਿਫਤਾਰ ਕਰ ਲਿਆ ਗਿਆ ਉਹ ਦੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਿਮਾਂਡ ਦੇ ਉੱਤੇ ਸਰ ਕੀ ਬਰਾਮਦ ਹੋਇਆ ਰਿਹਾ ਇਹਦੇ ਕੋਲੋਂ ਦੋਸ਼ੀ ਕੋਲੋਂ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵੈਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਰਦਾਤ ਕੀਤੀ ਸੀ ਉਹ ਬਰਾਮਦ ਬਰਾਮਦ ਹੋ ਗਿਆ ਸਰ ਕੋਈ ਕਤਲ ਦੀ ਵਜ੍ਹਾ ਦੱਸੀ ਨਹੀਂ ਗੱਲ ਜੋ ਮੁੱਢਲੀ ਪੁੱਛ ਗਿ ਇਸ ਚ ਇਹਦੀ ਕਤਲ ਦੀ ਵਜ੍ਹਾ ਆਈ ਹੈ ਇਹਨਾਂ ਦਾ ਆਪਸ ਤੇ ਵਿੱਚ ਕੋਈ ਤਕਰਾਰ ਬਾਜੀ ਤਕਰਾਰ ਬਾਜੀ ਸੀ ਉਹਦੇ ਚੱਕਰ ਤੇ ਵਿੱਚ ਇੰਨੇ ਲੜਕੀ ਦਾ ਕਤਲ ਕੀਤਾ ਹੋਰ ਕਿਸੀ ਕਿਸ ਸੰਕਲਡਿੰਦਾ ਮੈਂ ਹਾਲ ਦੀ ਘੜੀ ਤੇ ਇਹਨੂੰ ਹੁਣੇ ਫੜਿਆ ਹੈ ਇਹਦੇ ਵਿੱਚ ਜੇਰੀ ਪੁਲਿਸ ਕੇਸ ਚੱਲ ਰਹੀ ਹੈ ਇਹਦਾ ਰਿਕਾਰਡ ਕੰਡਾ ਲਿਆ ਜਾ ਰਿਹਾ ਜੇ ਕੋਈ ਦੇਖੋ ਜੀ ਚੀਜ਼ ਸਾਹਮਣੇ ਆਉਂਦਾ ਤੇ ਦੂਸਰੇ ਕੇਸਾਂ ਦੇ ਵਿੱਚ ਸਰ ਤਕਰਾਰ ਦਾ ਜੀ ਪਰਵਾਲ ਦਤ ਕਰ ਰਹੀ ਹੈ ਇਹਦੀ ਲੜਕੀਆਂ ਤਕਰਾਰ ਬਾਜੀ ਲੜਕੀ ਦਾ ਰਾਣੀ ਇਹਦਾ ਕੋਈ ਤਕਰਾਰ ਬਾਜੀ ਸੀ ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨੂੰ ਲੈ ਕੇ ਤਕਰਾਰ ਬਾਜੀ ਸੀ ਉਹਦੇ ਚੱਕਰ ਦੇ ਵਿੱਚ ਇਹ ਲੜਚੀ ਦਾ ਕਤਲ ਕੀਤਾ ਸਾਲ ਤੋਂ ਪਰਸਨ ਵਾਲੇ ਹੀ ਨੇ ਹਾਂਜੀ ਹਾਂਜੀ ਬਿਲਕੁਲ ਇਹਨਾਂ ਰਮਾਨ ਲੈ ਕੇ ਬਿਲਕੁਲ ਇਹਦੀ ਰੀਤੀ ਨਾਲ ਕੁਝ ਕੁਛ ਕੀਤਾ ਹੈ